ਹੁਣ ਸਿਰਫ ਫੋਨ ਦੇ ਨਾਲ ਹੀ ਨਹੀਂ, ਬਲਕਿ ਚਸ਼ਮੇ ਦੇ ਨਾਲ ਵੀ ਪੇਮੈਂਟ ਕਰ ਸਕਦੇ ਹੋ ਤੁਸੀਂ। ਲੈਂਸਕਾਰਟ ਨੇ ਲਾਂਚ ਕੀਤਾ ਇੱਕ ਐਸਾ ਫੀਚਰ ਜੋ ਭਵਿੱਖ ਦੀ ਭੁਗਤਾਨ ਟੈਕਨੋਲੋਜੀ ਨੂੰ ਅੱਜ ਹੀ ਹਕੀਕਤ ਬਣਾ ਰਿਹਾ ਹੈ। ਮੁੰਬਈ ਵਿੱਚ ਹੋਏ ਗਲੋਬਲ ਫਿਨਟੈਕ ਫੈਸਟੀਵਲ ਦੌਰਾਨ ਲੈਂਸਕਾਰਟ ਨੇ ਆਪਣੇ ਆਉਣ ਵਾਲੇ ਬੀ ਕੈਮਰਾ ਸਮਾਰਟ ਗਲਾਸ ਦੇ ਵਿੱਚ ਡਾਇਰੈਕਟ U P I payment feature ਪੇਸ਼ ਕੀਤਾ ਹੈ। ਇਸ ਟੈਕਨੋਲੋਜੀ ਦੇ ਨਾਲ ਤੁਸੀਂ ਬਿਨਾਂ ਫੋਨ ਕੱਢੇ ਸਿਰਫ ਚਸ਼ਮੇ ਦੇ ਨਾਲ Q R code scan ਕਰਕੇ ਤੁਰੰਤ ਭੁਗਤਾਨ ਕਰ ਸਕੋਗੇ। ਕੰਪਨੀ ਮੁਤਾਬਕ ਇਹ ਐਨਕਾਂ ਉਪਭੋਗਤਾ ਦੇ ਬੈਂਕ ਖਾਤੇ ਨਾਲ ਸੁਰੱਖਿਅਤ ਤਰੀਕੇ ਨਾਲ ਜੁੜਦੀਆਂ ਨੇ ਤੇ ਸਿਰਫ ਇੱਕ ਵੌਇਸ ਕਮਾਂਡ ਦੇ ਨਾਲ ਪੂਰਾ ਲੈਣ ਦੇਣ ਸੰਭਵ ਬਣਾਉਂਦੀਆਂ ਨੇ। ਇਸ ਨਾਲ ਪਿੰਨ ਜਾਂ ਮੋਬਾਈਲ ਦੀ ਕੋਈ ਲੋੜ ਨਹੀਂ ਰਹਿੰਦੀ। ਲੈਂਸਕਾਰਟ ਦੇ ਸੀਈਓ ਪੀਯੂਸ਼ ਬਾਂਸਲ ਨੇ ਕਿਹਾ ਕਿ ਸਮਾਰਟ ਐਨਕਾਂ ਨੂੰ ਹੁਣ ਸਿਰਫ ਫੈਸ਼ਨ ਨਹੀਂ, ਸਗੋਂ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣ ਚੁੱਕੀਆਂ ਨੇ। ਸਾਡਾ ਉਦੇਸ਼ ਹੈ ਭੁਗਤਾਨ ਪ੍ਰਕਿਰਿਆ ਨੂੰ ਬਿਲਕੁਲ ਸਹਿਜ ਤੇ ਸੁਰੱਖਿਅਤ ਬਣਾਉਣਾ। ਉਹਨਾਂ ਕਿਹਾ ਕਿ ਇਹਨਾਂ ਗਲਾਸਾਂ ਵਿੱਚ A I based camera ਅਤੇ on the go P O V technology ਵੀ ਸ਼ਾਮਲ ਹੈ, ਜੋ ਦ੍ਰਿਸ਼ਟੀ, ਬੁੱਧੀ ਤੇ ਵਪਾਰ ਨੂੰ ਇਕੱਠਾ ਕਰਦੀ ਹੈ। ਉਦਯੋਗ ਵਿਸ਼ਲੇਸ਼ਕਾਂ ਅਨੁਸਾਰ ਗਲੋਬਲ ਸਮਾਰਟ ਗਲਾਸ ਮਾਰਕੀਟ ਦੋ ਹਜ਼ਾਰ ਬੱਤੀ ਤੱਕ ਪੰਦਰਾਂ ਬਿਲੀਅਨ ਤੱਕ ਪਹੁੰਚ ਸਕਦੀ ਹੈ। ਮੈਟਾ, ਐਪਲ, ਗੂਗਲ ਤੇ ਸ਼ਿਓਮੀ ਵਰਗੀਆਂ ਕੰਪਨੀਆਂ ਪਹਿਲਾਂ ਹੀ ਇਸ ਦੌੜ ਦੇ ਵਿੱਚ ਸ਼ਾਮਿਲ ਨੇ। ਲੈਂਸਕਾਰਟ ਦਾ ਇਹ ਨਵਾਂ ਕਦਮ ਸਿਰਫ ਨਜ਼ਰ ਨਹੀਂ, ਭਵਿੱਖ ਦੀ ਟੈਕਨੋਲੋਜੀ ਦੀ ਨਵੀਂ ਦ੍ਰਿਸ਼ਟੀ ਵੀ ਹੈ, ਜਿੱਥੇ ਚਸ਼ਮੇ ਹੀ ਬਣਨਗੇ ਤੁਹਾਡੇ ਵੋਲਟ। ਹੁਣ ਸਿਰਫ ਫੋਨ ਦੇ ਨਾਲ ਹੀ ਨਹੀਂ, ਬਲਕਿ ਚਸ਼ਮੇ ਦੇ ਨਾਲ ਵੀ ਪੇਮੈਂਟ ਕਰ ਸਕਦੇ ਹੋ ਤੁਸੀਂ। ਲੈਂਸਕਾਰਟ ਨੇ ਲਾਂਚ ਕੀਤਾ ਇੱਕ ਐਸਾ ਫੀਚਰ ਜੋ ਭਵਿੱਖ ਦੀ ਭੁਗਤਾਨ ਟੈਕਨੋਲੋਜੀ ਨੂੰ ਅੱਜ ਹੀ ਹਕੀਕਤ ਬਣਾ ਰਿਹਾ ਹੈ। ਮੁੰਬਈ ਵਿੱਚ ਹੋਏ ਗਲੋਬਲ ਫਿਨਟੈਕ ਫੈਸਟੀਵਲ ਦੌਰਾਨ ਲੈਂਸਕਾਰਟ ਨੇ ਆਪਣੇ ਆਉਣ ਵਾਲੇ ਬੀ ਕੈਮਰਾ ਸਮਾਰਟ ਗਲਾਸ ਦੇ ਵਿੱਚ ਡਾਇਰੈਕਟ U P I payment feature ਪੇਸ਼ ਕੀਤਾ ਹੈ। ਇਸ ਟੈਕਨੋਲੋਜੀ ਦੇ ਨਾਲ ਤੁਸੀਂ ਬਿਨਾਂ ਫੋਨ ਕੱਢੇ ਸਿਰਫ ਚਸ਼ਮੇ ਦੇ ਨਾਲ Q R code scan ਕਰਕੇ ਤੁਰੰਤ ਭੁਗਤਾਨ ਕਰ ਸਕੋਗੇ। ਕੰਪਨੀ ਮੁਤਾਬਕ ਇਹ ਐਨਕਾਂ ਉਪਭੋਗਤਾ ਦੇ ਬੈਂਕ ਖਾਤੇ ਨਾਲ ਸੁਰੱਖਿਅਤ ਤਰੀਕੇ ਨਾਲ ਜੁੜਦੀਆਂ ਨੇ ਤੇ ਸਿਰਫ ਇੱਕ ਵੌਇਸ ਕਮਾਂਡ ਦੇ ਨਾਲ ਪੂਰਾ ਲੈਣ ਦੇਣ ਸੰਭਵ ਬਣਾਉਂਦੀਆਂ ਨੇ। ਇਸ ਨਾਲ ਪਿੰਨ ਜਾਂ ਮੋਬਾਈਲ ਦੀ ਕੋਈ ਲੋੜ ਨਹੀਂ ਰਹਿੰਦੀ। ਲੈਂਸਕਾਰਟ ਦੇ ਸੀਈਓ ਪੀਯੂਸ਼ ਬਾਂਸਲ ਨੇ ਕਿਹਾ ਕਿ ਸਮਾਰਟ ਐਨਕਾਂ ਨੂੰ ਹੁਣ ਸਿਰਫ ਫੈਸ਼ਨ ਨਹੀਂ, ਸਗੋਂ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣ ਚੁੱਕੀਆਂ ਨੇ। ਸਾਡਾ ਉਦੇਸ਼ ਹੈ ਭੁਗਤਾਨ ਪ੍ਰਕਿਰਿਆ ਨੂੰ ਬਿਲਕੁਲ ਸਹਿਜ ਤੇ ਸੁਰੱਖਿਅਤ ਬਣਾਉਣਾ। ਉਹਨਾਂ ਕਿਹਾ ਕਿ ਇਹਨਾਂ ਗਲਾਸਾਂ ਵਿੱਚ A I based camera ਅਤੇ on the go P O V technology ਵੀ ਸ਼ਾਮਲ ਹੈ, ਜੋ ਦ੍ਰਿਸ਼ਟੀ, ਬੁੱਧੀ ਤੇ ਵਪਾਰ ਨੂੰ ਇਕੱਠਾ ਕਰਦੀ ਹੈ। ਉਦਯੋਗ ਵਿਸ਼ਲੇਸ਼ਕਾਂ ਅਨੁਸਾਰ ਗਲੋਬਲ ਸਮਾਰਟ ਗਲਾਸ ਮਾਰਕੀਟ ਦੋ ਹਜ਼ਾਰ ਬੱਤੀ ਤੱਕ ਪੰਦਰਾਂ ਬਿਲੀਅਨ ਤੱਕ ਪਹੁੰਚ ਸਕਦੀ ਹੈ। ਮੈਟਾ, ਐਪਲ, ਗੂਗਲ ਤੇ ਸ਼ਿਓਮੀ ਵਰਗੀਆਂ ਕੰਪਨੀਆਂ ਪਹਿਲਾਂ ਹੀ ਇਸ ਦੌੜ ਦੇ ਵਿੱਚ ਸ਼ਾਮਿਲ ਨੇ। ਲੈਂਸਕਾਰਟ ਦਾ ਇਹ ਨਵਾਂ ਕਦਮ ਸਿਰਫ ਨਜ਼ਰ ਨਹੀਂ, ਭਵਿੱਖ ਦੀ ਟੈਕਨੋਲੋਜੀ ਦੀ ਨਵੀਂ ਦ੍ਰਿਸ਼ਟੀ ਵੀ ਹੈ, ਜਿੱਥੇ ਚਸ਼ਮੇ ਹੀ ਬਣਨਗੇ ਤੁਹਾਡੇ ਵੋਲਟ।